ਸਿੱਖ ਪੰਥ ਦੇ ਵਿੱਚ ਗੁਰੂ ਪਾਤਸ਼ਾਹ ਕਈ ਵਾਰੀ ਛਿੱਟੀ ਸਿਰ ਤੇ ਰੱਖ ਕੇ ਵੀ ਗੂੰਗਿਆਂ ਨੂੰ ਤੇ ਬੋਲਿਆਂ ਨੂੰ ਸਤਿਗੁਰ ਜੀ ਸੋਝੀ ਬਖਸ਼ਿਸ਼ ਕਰ ਦਿੰਦੇ। ਗੁਰੂ ਦਾ ਹੱਥ ਸਿਰ ਤੇ ਰੱਖਣਾ ਸਿੱਖ ਲਈ, ਜਿਹੜੇ ਗੁਰੂ ਸਿਰ ਤੇ ਹੱਥ ਧਰ ਦੇਵੇ ਤੇ ਸਾਰੇ ਰਸਤੇ ਪੈਂਡੇ ਸਾਰੇ ਸੁਖਾਲੇ ਕਰ ਦਿੰਦਾ। ਇਹ ਡਾਕਟਰ ਦਲਵੀਰ ਸਿੰਘ ਜਿਹੜੇ ਪੰਨੂ ਬੇਸਿਕਲੀ ਕੈਲੀਫੋਰਨੀਆ USA ਦੇ ਵਿੱਚ ਰਹਿੰਦੇ ਆ, ਪਰ ਅੱਜ ਤੋਂ 5-4 ਸਾਲ ਪਹਿਲਾਂ ਮੈਂ ਉਦੋਂ ਮੁੱਖ ਸਕੱਤਰ ਹੁੰਦਾ ਸੀ, ਉਦੋਂ ਇਹਨਾਂ ਨਾਲ ਬੈਠ ਕੇ ਸਾਰੀਆਂ ਦੁਰਲੱਭ ਜਿਹੜੀਆਂ ਉਹ ਵਿਚਾਰਾਂ ਹੋਈਆਂ ਤੇ ਇਹਨਾਂ ਨੇ ਫਿਰ ਕਿਹਾ ਕਿ ਮੈਂ ਯਤਨਸ਼ੀਲ ਹਾਂ ਕਿ ਜਿਹੜੀ ਸਾਡੇ ਪੰਜਾਬ ਪਬਲਿਕ ਲਾਇਬ੍ਰੇਰੀ ਲਾਹੌਰ ਵਿਖੇ ਸੁਸ਼ੋਭਿਤ ਆ, ਉਹਦੇ ਵਿੱਚ ਗੁਰਮਤਿ ਦਾ ਬਹੁਤ ਵੱਡਾ ਖਜ਼ਾਨਾ ਪਿਆ। ਤੇ ਇਹਨਾਂ ਨੇ ਯਤਨ ਵੀ ਕੀਤਾ, ਉਹਨਾਂ ਕੋਲੋਂ ਇੱਕ ਕਮਰਾ ਉਹਦੇ ਵਿੱਚ ਲਾਇਬ੍ਰੇਰੀ 'ਚ ਵੱਖਰਾ ਬਣਵਾ ਕੇ, ਏਸੀ ਕਮਰਾ, ਉਹਦੇ ਵਿੱਚ ਬਹੁਤ ਸਾਰਾ ਗੁਰਮਤਿ ਦਾ ਜਿਹੜਾ ਸਾਡਾ ਲਿਟਰੇਚਰ ਆ ਉਹ ਸਾਂਭ ਕੇ ਵੀ ਰੱਖਿਆ। ਉਹਨਾਂ ਦੇ ਵਿੱਚ ਸਤਿਗੁਰੂ ਜੀ ਦੇ ਹੱਥ ਲਿਖਤ ਸਰੂਪ ਵੀ ਆ, ਪਰ ਕਿਉਂਕਿ ਪਾਕਿਸਤਾਨ ਆ ਉਹ ਫਿਰ ਲਿਟਰੇਚਰ ਲਿਜਾਣ ਨਹੀਂ ਦਿੰਦੇ। ਤੇ ਇਹਨਾਂ ਨੇ ਬਹੁਤ ਯਤਨ ਕਰਕੇ ਕੁਝ ਡਿਜੀਟਲਾਈਜੇਸ਼ਨ ਵੀ ਕੀਤੀ ਤੇ ਆਹ ਇੱਕ ਪੁਸਤਕ ਜਿਹੜੀ ਗੁਰਮੁਖੀ ਅਦਬ ਦਾ ਖਜ਼ਾਨਾ, ਪਹਿਲਾਂ ਤਾਂ ਲਫ਼ਜ਼ ਹੀ ਬੜਾ ਦੁਰਲੱਭ ਆ, ਗੁਰਮੁਖੀ ਅਦਬ ਦਾ ਖਜ਼ਾਨਾ, ਤੇ ਆਪਾਂ ਅਦਬ ਜਾਣਦੇ ਹਾਂ ਤੇ ਖਜ਼ਾਨੇ ਨੂੰ ਵੀ ਆਪਾਂ ਜਾਣਦੇ ਹਾਂ। ਇਹ ਜਿਹੜੀ ਦੁਰਲੱਭ ਇਹਨਾਂ ਨੇ ਇੱਕ ਕਿਤਾਬਚੇ ਦੇ ਰੂਪ ਦੇ ਵਿੱਚ ਜਿਹੜੀ ਪਹਿਲਾਂ ਵੀ ਮੇਰੇ ਕੋਲ ਇਹ ਪੇਸ਼ ਕੀਤੀ, ਇਹਦੇ ਵਿੱਚ ਬਹੁਤ ਸਾਰਾ ਇਹਨੇ ਜ਼ਿਕਰ ਵੀ ਕੀਤਾ। ਦਸਮ ਗ੍ਰੰਥ ਦੇ ਉੱਥੇ ਜਿਹੜੇ ਸਰੂਪ ਪਏ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਹੱਥ ਲਿਖਤ ਸਰੂਪ ਪਏ ਆ, ਉਹਨਾਂ ਨੂੰ ਪਿਕਚਰਾਈਜ਼ ਵੀ ਕੀਤਾ ਤੇ ਨਾਲ ਦੀ ਨਾਲ ਜਿਹੜੀਆਂ ਉੱਥੇ ਕਿਤਾਬਾਂ ਪਈਆਂ ਉਹਨਾਂ ਦਾ ਵੀ ਸਾਰਾ ਜਿਹੜਾ ਆ ਉਹ ਵੇਰਵਾ ਵਿੱਚ ਦਿੱਤਾ। ਸਭ ਤੋਂ ਵੱਡੀ ਮੈਂ ਕਹਿ ਸਕਦਾ, ਮੈਂ ਅਕਸਰ ਕਈ ਵਾਰੀ ਸਟੇਜਾਂ ਤੇ ਵੀ ਇਹ ਗੱਲ ਕਹਿਣਾ ਕਿ ਮੈਂ ਇੱਕ ਗੱਲ ਤੋਂ ਬੜਾ ਪ੍ਰਭਾਵਿਤ ਸੀ ਡਾਕਟਰ ਪੰਨੂ ਤੋਂ ਕਿ ਆਪ ਡੈਂਟਲ ਦੇ ਡਾਕਟਰ ਆ, ਪਰ ਗੁਰੂ ਸਾਹਿਬ ਨੇ ਕਿੱਧਰਲੇ ਪਾਸੇ ਨੂੰ ਸੋਝੀ ਦੇ ਦਿੱਤੀ ਕਿ ਜਿਹੜਾ ਦੁਰਲੱਭ ਖਜ਼ਾਨਾ ਲੱਭ ਨਹੀਂ ਰਿਹਾ ਉਹ ਖਜ਼ਾਨੇ ਨੂੰ ਲੱਭਦੇ ਆ, ਹਾਸਲ ਕਰਦੇ ਆ। ਤੇ ਮੈਂ ਉਦੋਂ ਇਹਨਾਂ ਦੀ ਇੱਕ ਗੱਲ ਦਾ ਬਹੁਤ ਕਾਇਲ ਸੀ ਵੀ ਜਿਹੜੇ 1920 ਤੋਂ ਲੈ ਕੇ 1930 ਤੱਕ, ਕਿਉਂਕਿ ਸ਼੍ਰੋਮਣੀ ਕਮੇਟੀ 1920 ਵਿੱਚ ਹੋਂਦ ਵਿੱਚ ਆਈ ਤੇ ਐਡਹੌਕ ਕਮੇਟੀ ਸੀ ਤੇ ਮਹੰਤਾਂ ਨਾਲ ਮੋਹਰੇ ਲੜਾਈ ਸੀ, ਉਹ ਨਨਕਾਣਾ ਸਾਹਿਬ ਦਾ ਸਾਕਾ, ਪੰਜਾ ਸਾਹਿਬ ਦਾ ਸਾਕਾ, ਸਾਰੇ ਸਾਕੇ ਹੋ ਚੁੱਕੇ ਸੀ, ਕੁਝ ਬਾਅਦ ਚ ਵੀ ਹੋਏ। ਤੇ ਇਹ ਕਹਿੰਦੇ ਵੀ ਮੈਂ ਉੱਥੇ ਜਦੋਂ ਗਿਆ ਤੇ ਮੈਂ ਉੱਥੇ ਦੀਆਂ ਅਖਬਾਰਾਂ ਤੇ ਲਿਟਰੇਚਰ ਜਿਹੜੀਆਂ ਹੱਥ ਲਿਖਤਾਂ ਮੁਸਲਮਾਨਾਂ ਨੇ ਉਸ ਵੇਲੇ ਦੇ ਜਿਹੜੇ ਲਿਖਾਰੀ ਸੀ ਉਹਨੇ ਲਿਖੀਆਂ, ਤੇ ਰੋਂਗਟੇ ਖੜੇ ਹੋ ਗਏ ਕਿ ਉਹ ਜਿਹੜੇ ਪਹਿਲੇ ਮੈਂਬਰ ਸੀ, ਕਿੱਡੀ ਵੱਡੀ ਗੁਰੂ ਸਾਹਿਬ ਨੇ ਉਹਨਾਂ 'ਚ ਸਪਿਰਟ ਬਖਸ਼ਿਸ਼ ਕੀਤੀ ਸੀ ਕਿ ਉਹਨਾਂ ਨੇ ਜੇ 20-20 ਜਾਂ 30-30 ਏਕੜ ਪੈਲੀ ਕਿਸੇ ਦੇ ਹਿੱਸੇ ਆਉਂਦੀ ਸੀ, ਅੱਧੀ ਤਾਂ ਪਰਿਵਾਰ ਨੂੰ ਦੇ ਗਏ, ਅੱਧੀ ਮਹੰਤਾਂ ਦੇ ਖਿਲਾਫ ਲਾਹੌਰ ਹਾਈ ਕੋਰਟ ਕੇਸ ਲੜੇ। ਤੇ ਮੈਂ ਸਮਝਦਾ ਇਹੋ ਜਿਹਾ ਜਿਹੜਾ ਅੱਜ ਪ੍ਰੇਰਿਤ ਕਰਨ ਵਾਲਾ ਕਿ ਅੱਜ ਪਦਾਰਥਵਾਦੀ ਯੁੱਗ ਹੋ ਗਿਆ, ਅੱਜ ਲਾਲਚ ਭੈ 'ਚ ਰਹਿਣ ਆਪਾਂ ਲੱਗ ਪਏ, ਤੇ ਉਹ ਕਿਹੋ ਜਿਹਾ ਮਨੁੱਖ ਸੀ, ਉਹ ਸਿੱਖ ਹੀ ਸੀ ਗੁਰੂ ਕੇ, ਪਰ ਸਿੱਖੀ ਉਹਨਾਂ ਦੇ ਰੋਮ ਰੋਮ 'ਚ ਪ੍ਰਣਾਈ ਹੋਈ ਸੀ, ਤਾਂਹੀਓ ਮੌਤ ਨੂੰ ਸਿਰ ਮੱਥੇ ਤੇ ਪ੍ਰਵਾਨ ਕਰਦੇ ਸੀ। ਸੋ ਇਹੋ ਜਿਹੀਆਂ ਇਹਨਾਂ ਨੇ ਦੁਰਲੱਭ ਉੱਥੇ ਜਾ ਕੇ ਬਹੁਤ ਸਾਰਾ ਖਜ਼ਾਨਾ ਲੱਭਿਆ। ਮੈਂ ਇਹਨਾਂ ਦਾ ਜਿੱਥੇ ਧੰਨਵਾਦ ਕਰਦਾ। ਆਹ ਇੱਕ ਪੁਸਤਕ ਵੀ ਆਪਾਂ ਗੁਰਮੁਖੀ ਅਦਬ ਦਾ ਖ਼ਜ਼ਾਨਾ, ਇਹ ਵੀ ਅੱਜ ਭੇਟ ਕਰਨੀ ਆ। ਇਹ ਇੱਕ ਦੋ ਵੋਲੀਅਮ ਸਾਡੇ ਇੱਥੇ ਪਏ ਰਹਿਣਗੇ। ਸੋ ਮੈਂ ਗਾਂਹ ਇਹਨਾਂ ਨੂੰ ਇੱਕ ਤੁਹਾਡੇ ਮੀਡੀਆ ਰਾਹੀਂ ਵੀ ਤੇ ਉੱਦਾਂ ਜਾਤੀ ਤੌਰ ਤੇ ਵੀ ਇਹ ਵੀ ਬੇਨਤੀ ਕਰਦਾ ਕਿ ਡਿਜੀਟਲਾਈਜੇਸ਼ਨ ਜਿਹੜੀ ਆ, ਅਸੀਂ ਜਿੱਦਾਂ ਗੋਇੰਦਵਾਲ ਸਾਹਿਬ ਸਾਡੇ ਬਹੁਤ ਸਾਰੇ ਸਰੂਪ ਆ ਜਾਂਦੇ ਆ ਜਾਂ ਕੋਈ ਦੁਰਲੱਭ ਜਿਹੜੀਆਂ ਕਿਤਾਬਾਂ ਆਉਂਦੀਆਂ, ਉਹਨਾਂ ਨੂੰ ਅਸੀਂ ਡਿਜੀਟਲਾਈਜੇਸ਼ਨ ਕਰਦੇ ਆ, ਜਿਹਦੇ ਵਿੱਚ ਸਾਡੀ ਆਪਣੇ ਕੈਨੇਡਾ ਵਾਲੇ ਸੰਧੂ ਸਾਹਿਬ, ਸਰਦਾਰ ਗਿਆਨ ਸਿੰਘ ਜੀ ਸੰਧੂ, ਉਹਨਾਂ ਦੇ ਨਾਲ ਅਸੀਂ ਉਹ ਇਕੱਠਾ ਹੀ ਸਾਰਾ ਕਾਰਜ ਕਰਦੇ ਆ। ਇਹ ਕਾਪੀ ਸਾਡੇ ਕੋਲ ਰਹਿ ਜਾਂਦੀ ਉਹਦੀ। ਤੇ ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਭਈ ਕਿਉਂਕਿ ਕੁਝ ਇਹੋ ਜਿਹੀਆਂ ਚੀਜ਼ਾਂ ਜਿਨ੍ਹਾਂ ਦੇ ਵਾਰਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਆਮ ਬੰਦਾ ਖਜ਼ਾਨਾ ਦੱਬ ਲੈਂਦਾ, ਪਰ ਇਹ ਕਿਉਂਕਿ ਗੁਰੂ ਪਾਤਸ਼ਾਹ ਦੀ ਵਰਸਾਈ ਜਥੇਬੰਦੀ ਆ ਤੇ ਇਹ ਸਾਰਾ ਦਾ ਸਾਰਾ ਕਾਰਜ ਗੁਰੂ ਕੇ ਸਿੱਖਾਂ ਦੇ ਸਪੁਰਦ ਹੋਣਾ ਚਾਹੀਦਾ। ਤੇ ਇਹਨਾਂ ਦੀ ਆਪਣੀ ਜਿਹੜੇ ਜਾਤੀ ਐਫਰਟ ਆ, ਉਹਨਾਂ ਨੂੰ ਵੀ ਮੈਂ ਐਪਰੀਸ਼ੀਏਸ਼ਨ ਕਰਦਾ ਤੇ ਨਾਲ ਬੇਨਤੀ ਵੀ ਕਰਦਾ ਕਿ ਇਹ ਤਿਆਰ ਵੀ ਆ। ਇਹਨਾਂ ਨੇ ਤਾਂ ਇੱਥੇ ਤੱਕ ਆਫਰ ਕਰ ਦਿੱਤੀ ਆ ਕਿ ਜੇ ਕੋਈ ਬੱਚਾ PhD ਕਰਨੀ ਚਾਹਵੇ ਤੇ ਮੈਂ ਸਕਾਲਰਸ਼ਿਪ ਵੀ ਦੇ ਦਊਂਗਾ। ਸੋ ਇਹ ਮੈਂ ਸਮਝਦਾ ਗੁਰੂ ਸਾਹਿਬ ਨੇ ਕਿਰਪਾ ਕਰਕੇ ਇਹਨਾਂ ਕੋਲੋਂ ਇਹ ਸੇਵਾ ਲਈ ਆ। ਸੋ ਧੰਨਵਾਦ ਕਰਦਾ ਦਿਲ ਦੀਆਂ ਡੂੰਘਾਈਆਂ ਤੋਂ ਕਿ ਕੈਲੀਫੋਰਨੀਆ ਚੋਂ ਰਹਿ ਕੇ ਦੋ ਤਿੰਨ ਗੇੜੇ ਫਿਰ ਆ ਕੇ ਉੱਥੇ ਮਾਰਨੇ ਲਾਹੌਰ, ਤੇ ਉੱਥੇ ਦੇਖੋ ਕਿੱਡੀ ਵੱਡੀ ਉਹ ਲਾਇਬ੍ਰੇਰੀ ਆ, ਤੇ ਉਹਦੀ ਪੌਰਖ ਕਰਨੀ ਤੇ ਜਿਹੜਾ ਗੁਰਮਤਿ ਨਾਲ ਸੰਬੰਧਿਤ ਜਾਂ ਜਿਹੜਾ ਗੁਰੂ ਸਾਹਿਬ ਜੀ ਦੇ ਜੀਵਨ ਕਾਲ ਨਾਲ ਸੰਬੰਧਿਤ ਉਹ ਸਾਰੇ ਉੱਥੋਂ ਦੁਰਲੱਭ ਜਿਹੜੇ ਡਾਕੂਮੈਂਟ ਆ ਉਹ ਲੱਭਦੇ ਆ। ਸੋ ਅੱਜ ਇਹ ਆ ਪੁਸਤਕ ਜਿਹੜੀ ਆ, ਇਹ ਆਪਾਂ ਸੰਗਤਾਂ ਦੇ ਰੂਬਰੂ ਵੀ ਕਰਨੀ। ਸੋ ਦਿਲ ਦੀਆਂ ਡੂੰਘਾਈਆਂ ਤੋਂ ਮੈਂ ਧੰਨਵਾਦ ਕਰਦਾ, ਗੁਰੂ ਸਾਹਿਬ ਇਹਨਾਂ ਕੋਲੋਂ ਇਦਾਂ ਹੀ ਸੇਵਾ ਲੈਂਦੇ ਰਹਿਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਤੇ ਮੈਂ ਡਾਕਟਰ ਚੇਤਨ ਸਿੰਘ ਜਿਹੜੇ ਭਾਸ਼ਾ ਵਿਭਾਗ ਚੋਂ ਡਾਇਰੈਕਟਰ, ਇਹਨਾਂ ਨੇ ਵੀ ਇੱਕ ਆਫਰ ਕੀਤੀ ਆ ਕਿ ਮੈਨੂੰ, ਜਿੱਦਾਂ ਡਾਕਟਰ ਪੰਨੂ ਨੇ ਕੀਤੀ ਆ, ਵੀ ਮੈਨੂੰ ਦੋ ਤਿੰਨ ਆਪਣੇ ਰਿਸਰਚ ਬੋਰਡ ਦੇ ਉਹ ਮੈਂਬਰ ਦਿਓ, ਆਪਣੇ ਵਰਕਰ ਦਿਓ ਜਿਹੜੇ ਮਿਸ਼ਨਰੀ ਸਪਿਰਿਟ ਤੇ ਕੰਮ ਕਰਦੇ ਹੋਣ, ਤਾਂ ਕਿ ਇੱਥੇ ਜਿਹੜਾ ਖਜ਼ਾਨਾ ਸਾਡੇ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਵਿੱਚ, ਕਿਉਂਕਿ ਬੜਾ ਨੁਕਸਾਨ ਹੋ ਗਿਆ ਬਲੂ ਸਟਾਰ ਵੇਲੇ, ਉਹ ਇੱਥੇ ਮੁੜ ਕੇ ਇੰਸਟਾਲ ਕੀਤਾ ਜਾਵੇ ਤਾਂ ਕਿ ਇੱਥੇ ਦੀ ਜਿਹੜੀ ਅਥੈਂਟਿਸਿਟੀ ਆ ਉਹ ਪਰਨਾਏ ਹੋ ਕੇ ਸਾਰੀ ਹੋਣੀ ਆ, ਵੀ ਜਿਹੜਾ ਖਜ਼ਾਨਾ ਗੁਰਮਤਿ ਅਨੁਕੂਲ ਆ ਉਹੋ ਹੀ ਇੱਥੇ ਜਿਹੜਾ ਆ ਉਹ ਆਪਣੇ ਸਾਡੇ ਕੋਲ ਸ਼ਾਮਲ ਰਹੂਗਾ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਅੱਗੇ ਇੱਕ ਦਿਨ ਆਏ ਵੀ ਸੀ। ਸੋ ਡਾਕਟਰ ਪੰਨੂ ਜੀ ਦਾ ਵੀ ਬਹੁਤ ਧੰਨਵਾਦ ਕਰਦਾ।
ਇੱਕ ਮਿੰਟ ਲੈ ਲਵਾਂ ਜੀ।
ਸਰਦਾਰ ਜਸਵਿੰਦਰ ਸਿੰਘ ਧਾਮੀ ਜੀ, ਸ਼੍ਰੋਮਣੀ ਪ੍ਰਬੰਧਕ ਕਮੇਟੀ, ਸਾਰੀ ਮੈਨੇਜਮੈਂਟ ਦਾ, ਜਿਨ੍ਹਾਂ ਨੇ ਇਹ ਮਾਣ ਬਖਸ਼ਿਆ ਹੈ। ਸ਼ੁਰੂ ਤੋਂ ਹੀ ਮੈਨੂੰ ਇਹ ਬਹੁਤ ਹੀ ਦਿਲ ਨੂੰ ਖੁਸ਼ੀ ਹੁੰਦੀ ਹੈ ਮੈਂ ਕਹਿੰਦੇ ਹੋਇਆਂ, ਦੱਸਦੇ ਹੋਇਆਂ ਕਿ ਧਾਮੀ ਸਾਹਿਬ ਪਹਿਲਾਂ ਤੋਂ ਹੀ ਮੈਨੂੰ ਬਹੁਤ ਪ੍ਰੇਰਣਾ ਦਿੰਦੇ ਰਹੇ ਨੇ ਔਰ ਹੁਣ ਵੀ ਮੈਨੂੰ ਆਸ ਹੈ ਕਿ ਜਿਵੇਂ ਅਸੀਂ ਇਸ ਕੰਮ ਨੂੰ ਪਾਕਿਸਤਾਨ ਦੇ ਵਿੱਚ ਜਿਹੜੀ ਸਿੱਖ ਵਿਰਾਸਤ ਹੈਗੀ ਆ, ਭਾਵੇਂ ਬਿਲਡਿੰਗਸ ਹੈਗੀਆਂ, ਭਾਵੇਂ ਲਿਟਰੇਚਰ ਹੈਗਾ, ਉਹਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਤਾਂ ਕਿ ਆਮ ਪਬਲਿਕ ਤੱਕ ਉਹਦੀ ਪਹੁੰਚ ਹੋ ਸਕੇ, ਤੇ ਇਸ ਤਰ੍ਹਾਂ ਹੀ ਅੱਗੇ ਸਹਿਯੋਗ ਦਿੰਦੇ ਰਹਿਣਗੇ।
ਬਾਕੀ ਸਭ ਮਿਲ ਲਓ, ਉਹਨਾਂ ਚਿਰ ਤੁਸੀਂ ਜਾਣਾ ਵੀ ਬਾਅਦ ਚ।
ਤੇ ਆਪਣੇ ਵੱਲੋਂ, ਆਪਣੇ ਸਾਡੀ ਟੀਮ ਵੱਲੋਂ, ਜਿੰਨੇ ਵੀ ਸਾਡੇ ਪਾਕਿਸਤਾਨ 'ਚ ਰਹਿੰਦੇ ਦੋਸਤ ਨੇ, ਜਿਹੜੇ ਸਾਡੀ ਮਦਦ ਕਰਦੇ ਨੇ, ਉਹਨਾਂ ਸਭ ਵੱਲੋਂ ਸਾਨੂੰ ਇਹ ਸ਼੍ਰੋਮਣੀ ਕਮੇਟੀ ਵੱਲੋਂ ਵੀ ਹੈਲਪ ਮਿਲਦੀ ਰਹੇਗੀ ਤੇ ਮੇਰੇ ਵੱਲੋਂ ਧਾਮੀ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਸ਼ੁਕਰੀਆ।
ਉਹਨੂੰ ਕਰਨ ਦਿਓ ਜੋ ਉਹਨੂੰ ਪਹੁੰਚਿਆ ਰਿਹਾ ਭੱਜੇ ਦਾ ਪੂਰਾ ਸਰਕਾਰਾਂ ਵੱਲੋਂ। ਇਸ ਕਰਕੇ ਉਹਦਾ ਗੇਟ ਲੱਗਣਾ ਪ੍ਰੋਬਲਮ ਸੀ ਦਾ ਵੀ ਮੈਂ ਗੁਰੂ ਸਾਹਿਬ ਨੂੰ ਕਿਹਾ ਸੀ ਉਹਨੂੰ ਮੈਨੂੰ ਪਿਛਲੀ ਵਾਰੀ ਸਾਹਿਬ ਨੂੰ ਕਿਹਾ ਸੀ ਕਿ ਚੱਲਣਾ ਪੈਣਾ, ਉਹ ਸਾਨੂੰ ਕਰਦਾ ਫੋਨ, ਕਹਿੰਦਾ ਵੀ ਸਾਨੂੰ ਉਹਦਾ
ਜੀ, ਸਿੱਖੀ ਸਰੂਪ ਦੇ ਲਈ ਇਸ ਵੇਲੇ ਜਿਹੜੇ ਪੰਜਾਬ ਪਬਲਿਕ ਲਾਇਬ੍ਰੇਰੀ ਦੇ ਵਿੱਚ 17 ਸਰੂਪ ਨੇ, ਜਿਹੜੇ ਕਿ ਅਸੀਂ ਹੁਣ ਇੱਕ ਘੱਟ ਤੋਂ ਘੱਟ ਕਮਰੇ ਦੇ ਵਿੱਚ ਥੋੜ੍ਹਾ ਜਿਹਾ ਉਹਨਾਂ ਦੀ ਸੇਵਾ ਕਰਕੇ ਇੱਕ ਜਗ੍ਹਾ ਰੱਖ ਦਿੱਤੇ ਨੇ।
ਇਸ ਕਰਕੇ let him do the work. ਉਹ ਸਰਕਾਰੀ ਸਪਾਂਸਰ ਹੈ ਸਾਰਾ। ਪਹਿਲਾਂ ਸਰਕਾਰ ਦੀਆਂ ਇਲੈਕਸ਼ਨਾਂ ਸੀ, ਉਦੋਂ ਉੱਥੇ ਮੋਰਚਾ ਲਾਇਆ, ਹੁਣ ਚੋਣ ਉਮੀਦਵਾਰ ਜਾਣਾ ਹੋਇਆ, ਉੱਥੇ ਲਾ ਰਹੇ ਹਾਂ।
ਹੁਣ ਜਦੋਂ ਆਪਾਂ ਅੱਗੇ ਉਹਨਾਂ ਨੂੰ ਸੰਭਾਲਣ ਦੀ ਗੱਲ ਕਰਦੇ ਹਾਂ, ਅਗਲਾ ਨੈਕਸਟ ਸਟੈਪ ਇਹ ਹੈਗਾ ਕਿ ਅਸੀਂ ਉੱਥੇ ਦੇਖਣਾ ਕਿ ਉਹਨਾਂ 17 ਦੇ ਵਿੱਚੋਂ ਕੋਈ ਇਹੋ ਜਿਹੀਆਂ ਲੜੀਆਂ ਵੀ ਹੈਗੀਆਂ ਜਿਹੜੀਆਂ ਕਿ ਇੰਡੀਆ 'ਚ ਨਹੀਂ ਹੈਗੀਆਂ।
ਚਲੋ ਜੀ।
ਹੁਣ ਕਿਉਂਕਿ ਆਪਾਂ ਕੈਟਾਲੌਗ ਅੱਜ ਰਿਲੀਜ਼ ਕਰ ਰਹੇ ਹਾਂ, ਜਦੋਂ ਇੱਥੇ ਦੇ ਵਿਦਵਾਨ ਦੇਖਣਗੇ, ਜਦੋਂ ਪਤਾ ਲੱਗੇਗਾ ਕਿ ਉਹਨਾਂ ਹਸਤਲੇਖਾਂ ਦੇ ਵਿੱਚੋਂ ਕੋਈ ਇਹੋ ਜਿਹੀ ਲੜੀ ਹੈ ਜਿਹੜੀ ਨਾਯਾਬ ਹੈ, ਨਹੀਂ ਹੈਗੀ, ਫਿਰ ਅਸੀਂ ਉਹਦੀ ਡਿਜੀਟਲਾਈਜ਼ ਕਰਵਾ ਕੇ ਉਹਨੂੰ ਇੱਧਰ ਤੱਕ ਜਿਹੜੀ ਸੰਗਤ ਹੈਗੀ ਉਹਦੇ ਥਰੂ ਮੁਹੱਈਆ ਕਰਾਵਾਂਗੇ ਤਾਂ ਕਿ ਰਿਸਰਚ ਸਕਾਲਰ ਜਿਹੜੇ ਹੈਗੇ ਆ ਉਹਦੇ ਉੱਪਰ ਹੋਰ ਕੰਮ ਕਰਨ।
ਕਹਿੰਦੇ ਮੇਰੇ ਵੇਲੇ ਤਾਂ ਥੱਲੇ ਬੋਲ।
ਮੈਂ 2008 ਤੋਂ ਇਸ ਕੰਮ ਤੇ ਲੱਗਾ ਹਾਂ ਜੀ। ਅਬਾਊਟ ਇਹ 270 ਦੇ ਕਰੀਬ ਬਿਲਡਿੰਗ ਨੇ ਪਾਕਿਸਤਾਨ 'ਚ ਜਿਹਨਾਂ ਉੱਪਰ ਕੰਮ ਕੀਤਾ ਹੈ ਤੇ ਅਬਾਊਟ 1550 ਦੇ ਕਰੀਬ ਕਿਤਾਬਾਂ ਨੇ ਇਹ ਜਿਹੜੀਆਂ ਕਿ ਪੰਜਾਬ ਪਬਲਿਕ ਲਾਇਬ੍ਰੇਰੀ ਵਿੱਚ ਇਕੱਠੇ ਕੀਤੀਆਂ ਨੇ। ਮੈਨੂੰ ਮਾਣ ਨਹੀਂ ਜੀ, ਮੈਂ ਤਾਂ ਬਹੁਤ ਇਹ ਮੈਂ ਉਮੀਦ ਕਰਦਾ ਕਿ ਗੁਰੂ ਮਹਾਰਾਜ ਨੇ ਮੇਰੀ ਇਹ ਜ਼ਿੰਮੇਵਾਰੀ ਲਾਈ ਹੈ, ਸੋ ਮੈਂ ਤਾਂ ਧੰਨਵਾਦ ਕਰਦਾ ਤੇ ਮਾਣ ਤਾਂ ਕਰਦਾ ਤੇ ਨਿਮਾਣੇ ਨਿਮਾਣੇ ਹੋ ਕੇ ਹੀ ਇਹ ਕੰਮ ਕੀਤਾ ਗਿਆ ਜੀ। ਬਹੁਤ Thank you.
Thank you ਜੀ।
ਮੈਨੂੰ ਇਹਨਾਂ ਦੇ ਕੁਝ ਪ੍ਰੂਫ ਰੀਡ ਵੀ ਇਸ ਕਿਤਾਬ ਦੇ ਪੜ੍ਹਨ ਦਾ ਸ਼ੌਕ ਪੈਦਾ ਹੋਇਆ ਤੇ ਸਾਥ ਦੇਣ ਦਾ ਮਾਣ ਪ੍ਰਾਪਤ ਹੋਇਆ। ਇਸ ਕਿਤਾਬ ਬਾਰੇ ਇੰਨੀ ਦੁਰਲੱਭ ਹੈ ਕਿ ਜਿਹੜੀਆਂ ਕਿਤਾਬਾਂ ਇੱਧਰ ਚੜ੍ਹਦੇ ਪੰਜਾਬ ਵਿੱਚ ਖਤਮ ਹੋ ਚੁੱਕੀਆਂ ਨੇ, ਕੁਝ ਕਿਤਾਬਾਂ ਉੱਥੇ ਸੁਰੱਖਿਅਤ ਪਈਆਂ ਨੇ। ਇੱਕ ਉਦਾਹਰਣ ਮੈਂ ਤੁਹਾਨੂੰ ਦਿੰਦਾ, ਭਾਈ ਜੋਧ ਸਿੰਘ ਗੁਜਰ ਖਾਨ ਨੇ ਗੁਰੂ ਅਰਜਨ ਬਿਲਾਸ ਲਿਖਿਆ, ਜਿਹੜਾ 10 ਵਾਰ ਛਪਿਆ ਔਰ ਚੜ੍ਹਦੇ ਪੰਜਾਬ 'ਚ ਕਿਤੇ ਨਹੀਂ ਮੈਨੂੰ ਲੱਭਾ। ਉਹ ਇਹਨਾਂ ਦੀ ਬਦੌਲਤ ਮੈਨੂੰ ਉਸ ਲਾਇਬ੍ਰੇਰੀ 'ਚੋਂ ਪ੍ਰਾਪਤ ਹੋਇਆ ਤੇ ਮੈਂ ਉਹਨੂੰ ਸੰਗ੍ਰਹਿ ਵਿੱਚ ਛਾਪਿਆ। ਸਿੱਖਾਂ ਨੇ ਜਿੰਨਾ ਸਾਹਿਤ ਰਚਿਆ, ਜਿੰਨਾ ਇਤਿਹਾਸ ਸਿਰਜਿਆ, ਓਨਾ ਲਿਖਿਆ ਨਹੀਂ ਗਿਆ। ਜਿੰਨਾ ਲਿਖਿਆ ਗਿਆ ਓਨਾ ਸੰਭਾਲਿਆ ਨਹੀਂ ਗਿਆ। ਜਿੰਨਾ ਸੰਭਾਲਿਆ ਗਿਆ ਓਨੇ ਦਾ ਸਹੀ ਮੁਤਾਲਿਆ ਨਹੀਂ ਹੋਇਆ। ਸਾਨੂੰ ਸਾਰਿਆਂ ਨੂੰ ਯਤਨ ਕਰਨੇ ਚਾਹੀਦੇ ਨੇ ਆਪਣੇ ਗੌਰਵਮਈ ਇਤਿਹਾਸ ਨੂੰ ਸੰਭਾਲਣ ਦੇ। ਠੀਕ ਹੈ। ਮੈਂ ਇਸ ਕਿਤਾਬ ਦੀ ਵਧਾਈ ਦਿੰਦਾ ਇਹਨਾਂ ਨੂੰ।
ਸ਼ੁਕਰੀਆ।
ਪੰਨੂ ਸਾਹਿਬ। ਠੀਕ।
ਚਲੋ ਯਾਰ।